ਦੇਣੀਆਂ ਕਿੰਨੇ ਦੀਆਂ ਉਹ ਦੱਸ।
ਦੇਣ ਵਾਲੀ ਦੱਸ, ਸਹੀ ਗੱਲ ਆ।
ਹਾਂ
ਮੈਂ ਤੈਨੂੰ ਦੱਸਤਾ ਦੱਸਤਾ ਤੈਨੂੰ।
ਹੈਂ,
ਹਾਂ,
ਇੱਕੀ ਇੱਕੀ ਹਜ਼ਾਰ ਰੁਪਈਆ
ਨਹੀਂ ਬਈ
ਥੋੜਾ ਯਾਰ, ਥੋੜਾ।
ਹੈਂ, ਥੋੜਾ ਬੋਲਾ ਕਿਵੇਂ ਹੋਊ ਹੁਣ? ਹੈਂ, ਬੋਲ।
ਹਾਂ, ਐਡ ਤਾਂ ਹੋ ਤਾਲੀ ਥੋੜੀ ਮੋਟੀ ਘੱਟ ਹੋਵੇ।
ਹੈਂ, ਨਹੀਂ ਉਨਤਾਲੀ ਤਾਂ ਨਹੀਂ ਹੁੰਦੀ। ਹੈਂ, ਨਹੀਂ ਹੁੰਦੀ, ਅਠੱਤੀ ਕਹੂ।
ਹਾਂ
ਹੂੰ, ਬੋਲ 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 ਬੋਲ।
ਹੂੰ, ਪੂਰੇ ਅੱਠ ਪ੍ਰੈਸ
ਅੱਠ ਦੰਦ ਹੈ ਵੀ ਹੈਗੇ ਭੈਣ ਨੂੰ ਪ੍ਰੈਸ ਪ੍ਰੈਸ ਕਰੀ ਬੰਦਾ ਵੇਖੇ ਵੀ ਨਹੀਂ ਕਿ ਨਹੀਂ?
ਹੈਗੇ ਆ। ਨਹੀਂ ਨਹੀਂ, ਹੈਗੇ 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 ਆ ਦੰਦ।
ਹੈਂ, ਬੋਲ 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 ਫਿਰ।
ਬਾ ਤੂੰ ਮਾਰ
ਇਹ ਸੌਦਾ ਅੱਗੇ ਵੀ ਨਹੀਂ ਦਿੰਦਾ ਹੁੰਦਾ, ਮੈਂ ਵੇਖਿਆ। ਐਡਾ ਚੀੜਾ ਬੰਦਾ ਯਾਰ, ਛੱਡ ਗੱਲਾਂ ਹੈਂ
ਫੜ ਲਾ, ਬਹੁਤ ਆ ਯਾਰ।
ਥੋੜੇ ਆ ਥੋੜੇ ਆ
ਹੈਂ ਤੀਜੀ ਵਾਰ ਮੋੜਦਾ ਇਹ। ਇਹ ਰੌਂਤੇ ਦੇ ਆ,
ਆ ਨਾ ਬਹੁਤ ਦੂਰਾ ਪੈਂਦਾ
ਰੌਂਦਾ ਪਿੰਡ। ਹਾਂਜੀ।
ਗਿੱਲ ਰੌਂਤਾ, ਗਿੱਲ ਰੌਂਤੇ ਦੇ ਪਿੰਡ ਦੇ।
ਹੈ ਗੱਲ ਰੌਂਦਾ।
ਗਿੱਲ ਰੌਂਤਾ,
ਆ ਬਾਈ ਤਾਂ ਜਾਣਦਾ ਇਹਦਾ ਕੱਟ
ਗਿੱਲ ਗਿੱਲ ਦਾ ਗਿੱਲ ਦਾ ਕਰਕੇ ਰੇਟ ਇਹਨਾਂ ਦਾ ਉੱਚਾ।
ਉਹ ਗਾਣੇ ਗੱਲ ਲਿਖਦਾ ਵਾਲੇ ਵਧੀਆ, ਗਾਣੇ ਵਾਲੇ ਵਧੀਆ ਲਿਖਦਾ।
ਗਿੱਲ ਹੈ। ਹਾਂ, ਲਖਾਰੀ ਚੋਟੀ
ਹਾਂ
ਆ ਬੱਕਰੀਆਂ ਤੇ ਵੀ ਗਾਣਾ ਆਊਗਾ ਥੋੜੇ ਥੋੜੇ ਦਿਨ ਠਹਿਰ।
ਦਾ ਯਾਰ। ਨਹੀਂ ਨਹੀਂ, ਲਖਾਰੀ ਵੀ ਚੋਟੀ ਦਾ, ਬੰਦਾ ਵੀ ਚੰਗਾ ਯਾਰ।
ਹੂੰ, ਕਾ ਕੋਠੀ ਬਹੁਤ ਵਧੀਆ ਪਾਈ ਵੇ ਇਹਦੀ।
ਤੇ ਚੱਲ ਹੁਣ ਤੂੰ ਪਾਉਣੀ ਆ, ਬੋਲ ਫਿਰ ਕਿ ਨਹੀਂ ਵੀ?
ਆਹੋ ਆ ਵੇਚ ਕੇ ਇੱਟਾਂ ਸਟਾਵਾਂਗੇ, ਆ ਵੇਚ ਕੇ ਸਟਾਵਾਂਗੇ ਇੱਟਾਂ।
ਹੈਂ, ਕਈ ਵੇਚਣੀਆਂ ਪੈਣੀਆਂ ਕੋਠੀ ਮੈਂ ਤਾਂ, ਨਿਉ ਨਿਉਆਂ ਚ ਵੀ ਨਹੀਂ ਲੱਗਣੀਆਂ। ਐ ਵੀ ਇਹਦਾ ਨਿਉਆਂ ਚ ਰਸੋਈ ਰਸਾਈ ਵਾਲੀ ਨਿਉਆਂ ਧਰੀ ਜੋ
ਪੈ ਜੂ
ਚੱਲੀ ਜਾਂਦਾ ਕੰਮ ਤਾਂ।
ਕਿ ਨਹੀਂ ਗੱਲ ਚੱਲੀ ਜਾਂਦਾ।
ਕੰਮ ਚੱਲੀ ਜਾਂਦਾ। ਹਾਂ
ਚੱਲ ਫਿਰ ਵਿੱਚ ਹੀ ਲੱਗ ਜਾਣੀਆਂ ਇੱਟਾਂ।
ਕੰਮ ਚੱਲੀ ਜਾਂਦਾ ਬਾਈ।
ਐ ਵੀ ਉਹ ਸਾਡੇ ਪਿੰਡ ਸਕੂਲ ਚੋਂ ਕੱਢਤਾ ਹੀ ਬੰਦਾ ਨੰਨਾ, ਉਹ ਸੱਬਲ ਲੈ ਕੇ ਉੱਠ ਗਿਆ। ਕਹਿੰਦੇ ਕੀ ਕਹਿੰਦਾ? ਕਹਿੰਦਾ ਜਿਹੜੀਆਂ ਮੇਰੀਆਂ ਇੱਟਾਂ ਕੱਢੋ, ਜਦੋਂ ਮੈਨੂੰ ਕੋਈ ਸਕੂਲ ਚੋਂ ਹੀ ਕੱਢਤਾ। ਉਹਨੇ ਤੇਰੀਆਂ ਇੱਟਾਂ ਕਿੱਥੇ? ਕਹਿੰਦਾ ਨਿਉਂ 'ਚ। ਉਹ ਗੱਲ ਵਾਂਗੂ ਇਹ ਫਿਰ ਵਿੱਚ ਇਹਨਾਂ ਦੀਆਂ ਇੱਟਾਂ ਲੱਗ ਜਾਣਗੀਆਂ।
ਹਾਂ,
ਬੋਲ ਫਿਰ ਬਾਈ ਹਜ਼ਾਰ ਨੂੰ ਦੇ ਯਾਰ।
ਬੋਲਾਂ ਮੈਂ
ਇੱਕ ਦੂਜੇ ਵਾਲੀ ਝਾਕੀ ਜਾਂਦੇ ਯਾਰ ਬਾਈ।
ਬਾਈ ਦਾ ਥੋੜਾ ਜਿਹਾ ਥੋੜਾ
ਥੋੜਾ ਪੱਕੇ ਜੇ ਠੋਕ ਯਾਰ। ਬੱਕਰੀ ਕਿੱਡੀ ਆ, ਮੇਮਣਾ ਜੀ ਮਗਰ ਕਿੱਡਾ, ਮੇਮਣਾ ਜੀ ਵੇਖ ਕਿੱਡਾ ਆਏ
ਹੈਂ, ਕਿਵੇਂ
ਆ ਉਹਦੇ ਆਰ ਪਰੇ ਦਾ ਉਹਦੇ
ਖੜਾ। ਨਹੀਂ ਨਹੀਂ, ਆ ਮਗਰ ਤੇਰੇ
ਪੱਕੇ ਹੀ ਆ, ਅਸੀਂ ਵੀ ਵੇਚਣੀਆਂ ਗਾ ਕਿ ਨਹੀਂ ਕਾਲਿਆ? ਹੈਂ, ਨਗਦ ਰੁਪਈਏ, ਕੋਈ ਉਧਾਰ ਨਹੀਂ ਸੁਧਾਰ ਨਹੀਂ। ਇਹ ਪਤਾ ਕੀ ਆ, ਇਹ ਵੇਚਦੇ ਉਧਾਰ ਹੁੰਦੇ ਆ, ਆਪਾਂ ਤੋਂ ਗਲਤੀ ਆਪਾਂ ਨਗਦ ਦੇਈ ਜਾਂਦੇ ਹਾਂ। ਗੱਲ ਇਹ ਆ, ਇਹ ਇਹ ਤਾਂ ਅੜਦੇ ਆ। ਪੈਸੇ ਪੈਸੇ ਦੀ ਲੋੜ ਹੀ ਨਹੀਂ ਇਹਨਾਂ ਨੂੰ, ਸੈੱਟ ਆ ਕੰਮ ਪੂਰਾ ਹੈ ਵੀ। ਆਹ ਗਲਤ ਕਰਕੇ ਆਪਾਂ ਸੌਦਾ ਹੀ ਉਧਾਰ ਕਰਨਾ ਹੈ, ਠੀਕ ਨਾ?
ਧਾ ਕੇ ਕਰ ਲੈਨੇ ਆ ਫਿਰ, ਧਾ ਕੇ ਕਰ ਲੈਨੇ ਆ।
ਹੈਂ, ਟਾ ਕੇ ਕਰ ਲੈਂਦੇ। ਕਹਿੰਦਾ
ਫੜ ਲਓ ਫੜ ਲਓ ਯਾਰ,
ਫੜਾਓ, ਲਾ ਦਿਓ,
ਦੇ ਵੇਖ ਲੈ
ਪੱਕੇ ਰੁਪਈਏ ਲਾ ਤੂੰ।
ਲਾ ਦੇ ਪੱਕੇ, ਲਾ ਦੇ ਬਾਈ।
ਕਾਲਿਆ, ਦਸ ਹਜ਼ਾਰ ਗਲਤ ਲਾਇਆ।
ਬੱਕੇ ਲਾ ਦੇ
ਲਾ ਦੋ, ਲਾ ਦੇ, ਦੇਖ ਕੇ ਕੱਢ ਦੇ ਲੜਕੇ।
ਬੋਲ,
ਤੁਸੀਂ ਕੀ ਕਹਿੰਦੇ ਯਾਰ ਮੈਨੂੰ ਉੱਪਰ ਕੀ ਕਿਹਾ ਤੂੰ?
ਇਹਦਾ ਸੱਠ ਹਜ਼ਾਰ ਮੰਗਿਆ ਬਈ
ਮੰਗ ਕੇ ਉੱਥੇ ਹੀ ਖੜਿਆ ਯਾਰ। ਬਾਈ ਬਾਈ ਹਜ਼ਾਰ ਰੁਪਇਆ ਲਾਤਾ, ਦੱਸ ਗਲਤ।
ਤੈਂ ਬੱਕਰੀ ਨੇ ਲਾਇਆ
ਦੋ ਦਾ
ਆ ਦੋ ਦਾ
ਦੋਨੋਂ ਮਗਰ ਬੱਚੇ ਨੇ।
ਬਿਆਲੀ ਹਜ਼ਾਰ ਇੱਕ ਮਗਰਾ
ਇੱਕ ਮਗਰ ਹੋਰ
ਤੈਂ ਬਾਈ ਬਾਈ ਲਾਤਾ, ਤੈਂ ਬਾਈ ਬਾਈ ਲਾਤਾ।
ਹੈ। ਹਾਂ,
ਉਹਦੇ ਨਾਲ ਵੀ ਬੱਚਾ ਹੈ।
ਇਹਦੇ ਮਗਰ
ਇਹਦੇ ਮਗਰ ਹੀ ਆ।
ਇਹਦੇ ਆਦਾ ਖਾਲੀ
ਆਹ ਖਾਲੀ ਹੈ ਬੱਕਰੀ ਦਾ, ਗਲਤ ਲਾਏ ਪੈਸੇ ਯਾਰ।
ਠੀਕ ਹੈ ਯਾਰ, ਉਹ ਜੀ ਹੋ ਗਈ ਆ ਬਈ ਰੱਖੀ ਹੈ।
ਬਾਕੀ ਤੂੰ ਦੱਸ ਦੇ ਕਾਲੇ, ਜੇ ਕੋਈ ਹੈ ਇਹਦੀ ਰਹਿੰਦੀ ਹੈ ਕਸਰ, ਖੁੱਲ ਕੇ ਦੱਸ
ਦੱਸ ਦੋ ਯਾਰ, ਤੁਸੀਂ ਵੀ ਲਵੇ ਲਾ ਕੇ ਪਾ ਦੋ ਯਾਰ।
ਲੈ ਕੇ ਜਾਣਗੇ ਤੂੰ ਪੱਚੀ ਹਜ਼ਾਰ ਨੂੰ ਲੈ ਜਾ।
ਹੈ। ਲੈ
ਪੰਜਾਹ ਸਿੱਧੇ ਘਾਟ ਗਿਆ ਦਸ।
ਹੈਂ
ਔਰ ਯਾਰ
ਹੋਰ
ਸਾਢੇ ਬਾਈ ਨੂੰ ਦੇ ਯਾਰ।
ਨਹੀਂ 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 ਨਹੀਂ
ਤੇਈ ਨੂੰ ਦੇ ਯਾਰ, ਕਿ ਨਹੀਂ?
ਨਹੀਂ,
ਵੇਖ ਹਾਂ, ਜੇ ਜੇ ਤੂੰ ਘਟਿਆ ਪੱਕੇ, ਐਸੀ ਵੀ ਨਹੀਂ ਤੈਨੂੰ ਕੋਈ ਸੌ ਸੌ ਕਰਕੇ ਲਾਉਂਦੇ ਹੈਂ।
ਹੁਣ ਤਾਂ ਛਿਆਲੀ ਹਜ਼ਾਰ ਦੀਆਂ ਹੋ ਗਈਆਂ, ਹੁਣ ਤਾਂ ਫਰਕ ਹੀ ਕੁਛ ਨਹੀਂ ਤੇਰਾ। ਪਾ ਦੇ ਰਾਹ ਪਾ ਦੇ।
ਬੜਾ ਪਾਈ ਵੀ ਆ,
ਹੁਣ ਲਵੇ ਲੱਗਿਆ
ਹੈਂ
ਪਾਈ ਵੀ ਆ
ਪਿਆ ਕੰਮ ਅੱਧੇ ਦੇ।
ਉਹ ਤਾਂ ਪੰਜਾਹ ਡੱਗ
ਲੋਟ ਆਉਂਦੀ।
ਰਾਹ ਹੁਣ ਇਹ ਉੱਥੇ ਬੈਠਾ ਹੈ,
ਪਏ ਥੱਲੇ।
ਹਾਂ,
ਵਿਚਾਲੜੇ ਡੰਡੇ ਤੇ ਆ ਗਿਆ ਕਿ ਨਹੀਂ?
ਉਹਦੇ ਮਗਰ ਬੱਚਾ
ਹੈਂ
ਇਹਦੇ ਮਗਰ
ਇਹਦੇ ਮਗਰ ਬੱਚਾ, ਉਹ ਟੋਕਰੀ ਆ।
ਆਹੋ ਤੋਕੜੀ ਆ ਬਾਬਾ।
ਠੀਕ ਆ ਯਾਰ, ਕੱਚੇ ਰੁਪਏ ਨਹੀਂ, ਠੀਕ ਆ ਵੀਰੇ।
ਨਹੀਂ ਕੱਚੇ ਆ।
ਨਹੀਂ, ਕੱਚੇ ਨਹੀਂ ਹੈਗੇ।
ਯਾਰ ਹਿਸਾਬ ਬਾਹਲਾ ਲਾਉਂਦੇ ਇੱਕ ਤਾਂ ਹੁਣ ਇਹ ਇੱਟਾਂ ਨੂੰ ਗਿਣੀ ਜਾਂਦੇ ਵੀ ਕਿੰਨੀਆਂ ਆਉਣਗੀਆਂ ਹੈਂ ਕਿ ਨਹੀਂ? ਕੋਠੀ ਇੱਟਾਂ ਇੱਟਾਂ ਗਿਣਦੇ ਕਿੰਨੀਆਂ ਆਉਣਗੀਆਂ ਹੈਂ।
ਸਿੱਧਾ ਹੀ ਲੰਘਿਆ ਕਰੋ, ਸਿੱਧਾ ਹੀ ਜਮਾ ਸਿੱਧੇ
ਬੋਲ ਬੋਲ
ਹਾਂ
ਦੀ ਸੇਧ ਨੂੰ।
ਬੋਲ।
ਤੈਨੂੰ ਬੋਲ ਪਏ
ਹੂੰ
ਅੱਜ ਇੱਧਰ ਝੋਲੇ
ਦਸ ਤਾਂ
ਕਿੰਨੇ ਘਟ ਗਏ ਯਾਰ, ਹੁਣ
ਝੋਲੇ ਜੋ ਟੰਗੇ ਆ, ਸਿੱਧਾ ਹੀ ਮੁੜਿਆ,
ਦਸ ਤਾਂ ਤੈਨੂੰ ਦਸ ਘਾਟ ਕੇ ਇਕੱਠੇ ਸੀ,
ਸਿੱਧਾ ਹੀ ਪੰਜਾਹ ਹਜ਼ਾਰ ਠੋਕ ਘਟ ਗਏ ਅਸੀਂ।
ਸਿੱਧਾ ਹੀ ਸਿੱਧਾ ਹੀ ਲੰਘਿਆ।
ਹੈਂ
ਦਸ ਘਾਟ ਗਏ ਸੀ।
ਦਸ ਹੁਣ ਕਹਿੰਦਾ ਫੇਰ ਘਟਾਤਾ।
ਤੇਈ ਲਾਤਾ
ਤੇਈ ਤੇਈ ਲਾ
ਅੱਜ ਜਿੱਥੇ ਜਾ ਕੇ ਭਾਰਾ ਜਾਂ ਮੁੱਕਦਾ
ਪਾ ਪੰਜ ਪੰਜ ਸੌ ਹੋਰ ਯਾਰ, ਚੱਕ ਚੱਕ
ਜਾਂ ਸਾਡੇ ਤੈਨੂੰ ਠੀਕ ਆ ਯਾਰ, ਉਹ ਫੜ ਲਾ ਬਾਈ,
ਨਹੀਂ ਨਹੀਂ
ਹੈਂ।
ਸਿੱਧਾ ਹੀ ਆ ਜਾ।
ਫੜ ਲਓ ਯਾਰ, ਕੱਚੀ ਗੱਲ ਨਹੀਂ ਕਰੀ।
ਹੁਣ ਲਖੀਰ ਹੀ ਹੈ ਹੈਂ
ਇੱਕ ਇੱਕੋ ਗੱਲ, ਚੌਵੀ ਹਜ਼ਾਰ ਨੂੰ ਲਾਇਆ ਜਾ,
ਚੱਕ ਯਾਰ, ਕਹਿਤਾ ਯਾਰ, ਹੁਣ
ਹੈਂ ਹੈਂ
ਚੱਕ ਫੜਾ ਫਿਰ।
ਲੈ ਆ ਜਾ ਭੱਜ।
ਚੱਕ ਵੇ
ਚੱਕ ਚੌਵੀ ਨੂੰ ਹੀ।
ਠੀਕ, ਹੋਰ
ਹੈਂ, ਮੂੰਹ ਮੰਗੇ ਦੇ ਤੇ ਬਸ ਹੁਣ।
ਮੂੰਹੋਂ ਮੰਗੇ ਦੇ ਤੇ ਯਾਰ, ਪਿੰਡਾਂ ਨੇੜ ਦੇ ਆ ਮੇਰੇ, ਮੈਂ ਕਾਹ ਨੂੰ ਯਾਰ।
ਤੇ ਇੱਥੋਂ ਕਰੇ ਸਿੱਧਾ ਨਹੀਂ ਤੁਰਿਆ।
ਹਾਂ ਗਿੱਲ ਦੇ ਪਿੰਡ ਦੇ ਆ ਹੈਂ, ਉਹ ਲੋਕ ਸੇਵਾ ਕਰਦਾ, ਚਲ ਆਪਾਂ ਇਹਨਾਂ ਦੀ ਕਰ ਦਿੰਨੇ ਆ ਕਿ ਨਹੀਂ?
ਨਹੀਂ
ਹਾਂ ਹੈਂ ਹੈਂ
ਇਹ ਕੀ ਮੈਂ ਗੱਬੜ ਨੇ ਕਿ
ਖਾਲੀ ਆ ਜੀ,
ਆ ਸੂਈ ਵੀ ਆ।
ਹੂੰ, ਇਹਦੇ ਨਾਲ ਬੱਚਾ ਨਾ ਇੱਕ।
ਹਾਂ ਤੇ ਆ ਬਾਈ ਤੈਨੂੰ ਪਤਾ ਹੀ ਆ,
ਖਾਲੀ ਆ,
ਇਹ ਤਾਂ ਉਵੇਂ ਹੀ ਆ।
ਖਾਲੀ ਕਰਕੇ ਦੇਣੀ ਆ,
ਖਾਲੀ ਕਰਕੇ ਦਿੰਨੇ ਆ।
ਹਾਂ ਇਹ ਹੋਊ ਵੀ ਫਰਾਈ, ਇਹ ਵੀ ਤੈਨੂੰ ਦੱਸ ਦਿੰਦਾ ਗੱਲ ਆ।
ਖਾਲੀ ਕਰਕੇ ਦੇਣੀ ਆ।
ਨਹੀਂ, ਲਵਾਈ ਤਾਂ ਹੈਗੀ ਆ, ਰਹੀ ਉਹਦੀ ਕਰਮ ਸਿਰ ਤੇ ਹਨਾ,
ਇਹ ਰਹਿੰਦੀ ਨਹੀਂ ਲਵਾਉਂਦੇ ਤਾਂ, ਲਵਾਈ ਤਾਂ ਕਈ ਵਾਰੀ ਕਹਿੰਦੇ ਰਹਿੰਦੀ ਨਹੀਂ
ਨਹੀਂ ਨਹੀਂ ਨਹੀਂ ਨਹੀਂ ਨਹੀਂ ਨਹੀਂ ਆਪਣੇ ਕੋਲ ਅੱਗੋਂ ਆਂਗਾ ਹੀ ਆ, ਆਪਾਂ ਝੂਠ ਨਹੀਂ ਮਾਰਦੇ।
ਹੈਂ। ਚੱਲ ਲਿਖਾ ਦੇ ਫਿਰ ਇਹ ਤਾਂ ਹੈਂ।
ਆਪਣੇ ਕੋਲੇ ਬੋਲੀ ਆ। ਚਲੋ ਹਾਂ।
ਲਿਖਾ ਦਾਂਗੇ ਚਲੋ।